ਲੀਡਰ ਸਾਹਿਬਾਨਾਂ ਨੇ ਇੱਕ ਰੁਝਾਨ ਜਿਹਾ ਹੀ ਬਣਾ ਲਿਆ ਸੀ, ਇੱਕ ਰਿਵਾਜ ਕਰ ਲਿਆ, ਜਦੋਂ ਇਲੈਕਸ਼ਨ ਆਉਣ ਤੋਂ ਜਸਟ ਪਹਿਲਾਂ ਉਹ ਪਾਰਟੀ ਚਲਾ ਗਿਆ, ਕੋਈ ਕਿਹੜੀ ਪਾਰਟੀ ਚਲਾ ਗਿਆ, ਔਰ ਲੋਕਾਂ ਨੇ ਦੱਸਤਾ। ਪਹਿਲਾਂ ਵੀ ਉਹ 5 ਸਾਲ ਜਦੋਂ ਐਮਪੀ ਰਹੇ ਨੇ, ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਜਿਹੜੀ ਗ੍ਰਾਂਟਸ ਨੇ ਉਹਨਾਂ ਦਾ ਇਸਤੇਮਾਲ ਕੀਤਾ। ਈਵਨ ਜਿੰਨੀ ਗ੍ਰਾਂਟ ਮਿਲੀ ਸੀ, ਉਹਦੇ ਉੱਪਰ ਜਿਹੜਾ ਵਿਆਜ ਸੀ ਉਹ ਵੀ ਲੋਕਾਂ ਦੇ ਲਈ ਲਾਇਆ, ਵਿਕਾਸ ਕਾਰਜਾਂ ਲਈ। ਸੋ ਲੋਕ ਬਹੁਤ ਖੁਸ਼ ਸੀਗੇ। ਹਰ ਜ਼ਿਲ੍ਹੇ ਦੇ ਵਿੱਚ ਹਰ ਸੀਟ ਤੇ ਮੈਂ ਗਈ ਹਾਂ, ਮੇਰੀਆਂ ਭੈਣਾਂ ਨੇ ਡਟ ਕੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਪਟਿਆਲਾ ਸੀਟ ਦੇ ਉੱਤੇ ਕਾਂਗਰਸ ਦੇ ਉਮੀਦਵਾਰ ਨੇ ਡਾਕਟਰ ਧਰਮਵੀਰ ਗਾਂਧੀ ਦੀ ਇੱਕ ਵੱਡੀ ਲੀਡ ਦੇ ਨਾਲ ਜਿੱਤ ਹੋਈ ਆ, ਉੱਥੇ ਹੀ ਅਸੀਂ ਗੱਲ ਕਰਾਂਗੇ ਪੰਜਾਬ ਦੀ ਵੂਮਨ ਪ੍ਰਧਾਨ ਨੇ, ਔਰਤਾਂ ਦੇ ਪ੍ਰਧਾਨ ਨੇ Gursharan Kaur Randhawa ਮੈਮ। ਮੈਮ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਕਾਂਗਰਸ ਇੱਕ ਬੜੀ ਵੱਡੀ ਲੀਡਰ ਦਿੱਤਾ ਸੀ ਪਟਿਆਲਾ, ਤੁਸੀਂ ਪੂਰਾ ਜ਼ੋਰ ਲਾਇਆ ਜੀ, 9 ਹਲਕਿਆਂ ਦੇ ਵਿੱਚੋਂ ਭਾਰੀ ਜਿੱਤ ਨਾਲ ਜਿੱਤੇ ਨੇ, ਕਿਵੇਂ ਦੇਖਦੇ ਹੋ ਜੀ?
Thank you ਜੀ, ਬਹੁਤ ਖੁਸ਼ੀ ਦਾ ਦਿਨ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਅੱਜ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਭਾਰਤ ਜੋੜੋ ਯਾਤਰਾ ਕਰੀ, ਪੈਦਲ ਸੜਕਾਂ ਤੇ ਸਾਡੇ ਲਈ ਚੱਲੇ ਤੇ ਅੱਜ ਲੋਕਾਂ ਨੇ ਵੀ ਫਤਵਾ ਦਿੱਤਾ। ਮੈਂ ਸਮਝਦੀ ਹਾਂ ਅੱਜ ਲੋਕਤੰਤਰ ਦੀ ਜਿੱਤ ਹੋਈ ਹੈ, ਅੱਜ ਇੱਕ ਸੱਚਾਈ ਦੀ ਜਿੱਤ ਹੋਈ ਹੈ।
ਸੋ ਮੈਨੂੰ ਕਾਫੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲਿਆ ਸੀ, ਕਈ ਲੀਡਰ ਨਾਰਾਜ਼ ਵੀ ਹੋਏ ਡਾਕਟਰ ਸਾਹਿਬ ਤੋਂ, ਪਰ ਜਿਵੇਂ ਬਾਅਦ ਚੋਂ ਰਾਜਾ ਵੜਿੰਗ ਜੀ ਨੇ ਪ੍ਰਧਾਨਗੀ ਸਾਂਭੀ, ਕਮਾਨ ਸਾਂਭੀ, ਤਾਂ ਸਾਰੇ ਇਕਜੁੱਟ ਹੋਏ ਤੇ ਇੱਕ ਲਕਸ਼ ਲੈ ਕੇ ਚੱਲੇ ਵੀ ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ, ਤਾਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਜੀ?
ਦੇਖੋ ਜੀ, ਬਹੁਤ ਹੀ ਵਧੀਆ ਇੱਕ ਸਾਡੇ ਸੂਝਵਾਨ ਕੈਂਡੀਡੇਟ ਨੇ ਡਾਕਟਰ ਧਰਮਵੀਰ ਗਾਂਧੀ ਜੀ। ਕੈਂਡੀਡੇਟ ਨਹੀਂ, ਹੁਣ ਤਾਂ ਐਮਪੀ ਬਣ ਚੁੱਕੇ ਨੇ ਤੇ ਲੋਕਾਂ ਨੇ ਉਹਨਾਂ ਨੇ ਜੋ ਮਾਨਵਤਾ ਦੀ ਸੇਵਾ ਕਰਦੇ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਉਸ ਤਰੀਕੇ ਨਾਲ ਵੈਸੇ ਵੀ ਬੜੇ ਸੋਸ਼ਲ ਨੇ। ਪਹਿਲਾਂ ਵੀ ਉਹ 5 ਸਾਲ ਜਦੋਂ ਐਮਪੀ ਰਹੇ ਨੇ, ਉਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਜਿਹੜੀ ਗ੍ਰਾਂਟਸ ਨੇ ਉਹਨਾਂ ਦਾ ਇਸਤੇਮਾਲ ਕੀਤਾ। ਈਵਨ ਜਿੰਨੀ ਗ੍ਰਾਂਟ ਮਿਲੀ ਸੀ, ਉਹਦੇ ਉੱਪਰ ਜਿਹੜਾ ਵਿਆਜ ਸੀ ਉਹ ਵੀ ਲੋਕਾਂ ਦੇ ਲਈ ਲਾਇਆ, ਵਿਕਾਸ ਕਾਰਜਾਂ ਲਈ। ਸੋ ਲੋਕ ਬਹੁਤ ਖੁਸ਼ ਸੀਗੇ। ਇਸੇ ਕਰਕੇ ਉਹ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਹੈ, ਲੋਕਾਂ ਨੇ ਸਾਰਾ ਕੁਝ ਦੇਖਦੇ ਹੋਏ ਕੈਂਡੀਡੇਟ ਲਈ ਵੀ ਤੇ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਦੇਖ ਕੇ ਵੋਟ ਪਾਈ।
ਸੋ ਮੈਡਮ, ਹੁਣ ਗੱਲ ਕਰਦੇ ਸੀ ਮਹਾਰਾਣੀ Preneet Kaur ਨਾਲ ਵੀ ਕੰਮ ਕੀਤਾ ਜੀ, ਕਿਤੇ ਨਾ ਕਿਤੇ ਕੈਪਟਨ ਪਰਿਵਾਰ ਸਾਰੇ ਕਿਤੋਂ ਪਿਛੜਿਆ, ਵਿਧਾਨ ਸਭਾ ਤੋਂ ਵੀ ਗਿਆ ਤੇ ਲੋਕ ਸਭਾ ਤੋਂ ਵੀ ਗਿਆ। ਕੀ ਕਾਰਨ ਮੰਨਦੇ ਹੋ ਪਟਿਆਲੇ ਸ਼ਹਿਰ ਦੇ ਵਿੱਚ ਜਿੱਥੇ ਇੱਕ ਗੜ੍ਹ ਮੰਨਿਆ ਜਾਂਦਾ ਸੀ ਕੈਪਟਨ ਪਰਿਵਾਰ ਤੇ ਅੱਜ ਉਹ ਚੋਣਾਂ ਤੋਂ ਬਾਹਰ ਹੋ ਗਿਆ ਜੀ?
ਮੈਂ ਇੱਥੇ ਕਹੂੰਗੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਲੀਡਰ ਸਾਹਿਬਾਨਾਂ ਨੇ ਇੱਕ ਰੁਝਾਨ ਜਿਹਾ ਹੀ ਬਣਾ ਲਿਆ ਸੀ, ਇੱਕ ਰਿਵਾਜ ਕਰ ਲਿਆ, ਜਦੋਂ ਇਲੈਕਸ਼ਨ ਆਉਣ ਤੋਂ ਜਸਟ ਪਹਿਲਾਂ ਉਹ ਪਾਰਟੀ ਚਲਾ ਗਿਆ, ਕੋਈ ਕਿਹੜੀ ਪਾਰਟੀ ਚਲਾ ਗਿਆ, ਔਰ ਲੋਕਾਂ ਨੇ ਦੱਸਤਾ। ਜਿੰਨੇ ਲੋਕਾਂ ਨੇ ਪਾਰਟੀਆਂ ਬਦਲੀਆਂ ਸੀ, ਆਲਮੋਸਟ ਸਾਰੇ ਅੱਜ ਫੇਲ ਹੋ ਗਏ, ਲੋਕਾਂ ਨੇ ਦਿਖਾਤਾ। ਕਿਉਂਕਿ Preneet Kaur ਜੀ ਦੀ ਗੱਲ ਕਰੀਏ, ਚਾਰ ਵਾਰ ਅਸੀਂ ਸਾਰਿਆਂ ਨੇ, ਵਰਕਰਾਂ ਨੇ ਕਾਂਗਰਸ ਪਾਰਟੀ 'ਚ ਰਹਿੰਦੇ ਹੋਏ ਉਹਨਾਂ ਨੂੰ ਚਾਰ ਵਾਰ ਐਮਪੀ ਬਣਾਇਆ, ਯੂਨੀਅਨ ਮਿਨਿਸਟਰ ਬਣੇ। ਉਹ ਸਾਡੀ ਪਾਰਟੀ 'ਚੋਂ ਨਿਕਲ ਕੇ ਚਲੇ ਗਏ, ਪਰ ਲੋਕ ਉੱਥੇ ਹੀ ਖੜ੍ਹੇ ਨੇ। ਲੋਕ ਰਾਹੁਲ ਗਾਂਧੀ ਨੂੰ ਪਸੰਦ ਕਰਦੇ ਨੇ, ਲੋਕ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਪਸੰਦ ਕਰਦੇ ਨੇ। ਮਾਲਿਕਾਰਜੁਨ ਖੜਗੇ ਜੀ ਹੋਣੀ ਇੱਕ ਦਲਿਤ ਲੀਡਰ ਕਿੱਥੋਂ ਚੱਕ ਕੇ ਕਾਂਗਰਸ ਪਾਰਟੀ ਨੇ ਅੱਜ ਸਾਡੀ ਹਿੰਦੁਸਤਾਨ ਦੀ ਕਾਂਗਰਸ ਦੇ ਚੇਅਰਪਰਸਨ ਬਣਾਏ। ਸੋ ਉਹਨਾਂ ਗੱਲਾਂ ਨੂੰ ਦੇਖਦੇ ਹੋਏ ਲੋਕਾਂ ਨੇ ਅੱਜ ਕਾਂਗਰਸ ਦੇ ਹੱਕ 'ਚ ਫਤਵਾ ਦਿੱਤਾ।
ਸੋ ਮੈਡਮ, ਔਰਤਾਂ ਦਾ ਕਿਹੜਾ ਕੰਮ ਲੈ ਕੇ ਜਾਓਗੇ ਡਾਕਟਰ ਗਾਂਧੀ ਕੋਲ ਤੁਸੀਂ ਵੀ ਲੋਕ ਸਭਾ ਦੇ ਵਿੱਚ ਮੁੱਦਾ ਚੁੱਕਿਆ ਜਾਵੇ ਜੀ?
ਦੇਖੋ ਜੀ, ਔਰਤਾਂ ਦਾ ਜਿਹੜੀ ਆ ਆਪ ਸਰਕਾਰ, ਇਹਨਾਂ ਨੇ ਇੱਕ ਬਹੁਤ ਵੱਡਾ ਧੋਖਾ ਸਾਡੀਆਂ ਭੈਣਾਂ ਨਾਲ ਕੀਤਾ ਸੀ ਤੇ ਮੈਨੂੰ ਬੜੀ ਖੁਸ਼ੀ ਤੇ ਮੈਂ ਮਾਣ ਮਹਿਸੂਸ ਕਰਦੀ ਹਾਂ, ਪੰਜਾਬ ਮਹਿਲਾ ਕਾਂਗਰਸ ਦੀ ਸਮੁੱਚੀ ਸਾਡੀ ਟੀਮ ਨੇ, ਚਾਹੇ ਉਹ ਛੋਟੀ ਕੋਈ ਅਹੁਦੇਦਾਰ ਸੀ, ਚਾਹੇ ਵੱਡੀ ਸੀ, ਜ਼ਿਲ੍ਹਾ ਪ੍ਰਧਾਨ ਸੀ, ਸਾਰਿਆਂ ਨੇ ਦਿਨ ਰਾਤ ਇੱਕ ਕਰਕੇ, ਔਰਤ ਨੂੰ ਨਿਕਲਣਾ ਬਹੁਤ ਔਖਾ ਹੈ। ਹਰ ਜ਼ਿਲ੍ਹੇ ਦੇ ਵਿੱਚ ਹਰ ਸੀਟ ਤੇ ਮੈਂ ਗਈ ਹਾਂ, ਮੇਰੀਆਂ ਭੈਣਾਂ ਨੇ ਡਟ ਕੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਹੈ। ਹੁਣ ਜੋ ਵੀ ਉਹਨਾਂ ਦੀਆਂ ਡਿਮਾਂਡਸ ਹੋਣਗੀਆਂ, ਜਿੱਥੇ ਜਿੱਥੇ ਉਹਨਾਂ ਨੇ ਕੰਮ ਕੀਤਾ, ਜਿਹੜੇ ਉਹਨਾਂ ਦੇ ਉਮੀਦਵਾਰ ਸੀ, ਜਿਹੜੇ ਜਿੱਤੇ ਨੇ, ਸਾਰੀਆਂ ਜੋ ਵੀ ਉਹਨਾਂ ਦੇ ਕੰਮ ਹੋਣਗੇ, ਸਾਡੇ ਐਮਪੀ ਸਾਹਿਬਾਨ ਜਿਹੜੇ ਜਿੱਤੇ ਨੇ ਵੱਧ ਚੜ੍ਹ ਕੇ ਉਹ ਵੀ ਕੰਮ ਕਰਨਗੇ ਔਰ ਮੈਂ ਕਰਵਾਉਂਗੀ।
ਸੋ ਮੈਡਮ, ਇੱਕ ਆਮ ਆਦਮੀ ਪਾਰਟੀ ਐਸੇ ਤੋਂ ਔਰਤਾਂ ਨੂੰ ਅਸੀਂ 1000 ਰੁਪਏ ਦੇਵਾਂਗੇ, 1000 ਰੁਪਏ ਸਾਈਡ ਤੇ ਰੱਖ ਕੇ ਔਰਤਾਂ ਤੁਹਾਡੇ ਨਾਲ ਚੱਲੀਆਂ। ਮੈਡਮ, ਤੁਹਾਡੀ ਇੱਕ ਵੱਡੀ ਕਮਾਂਡ ਹੈ ਪੰਜਾਬ ਦੇ ਵਿੱਚ ਔਰਤਾਂ ਦੇ ਉੱਤੇ, ਤੁਹਾਡੇ ਤੇ ਭਰੋਸਾ ਕਰਦੇ ਲੈ ਕੇ ਵੀ ਚੱਲਦੇ ਹੋ, ਲੱਗਦਾ ਵੀ 1000 ਰੁਪਏ ਪਿੱਛੇ ਰੱਖ ਕੇ ਮੈਡਮ ਤੁਹਾਡੇ ਤੇ ਭਰੋਸਾ ਕੀਤਾ ਔਰਤਾਂ ਨੇ ਜੀ?
ਬਿਲਕੁਲ ਕੀਤਾ ਜੀ। ਦੇਖੋ, ਔਰਤਾਂ ਕੀ ਚਾਹੁੰਦੀਆਂ ਨੇ? ਔਰਤਾਂ ਨਹੀਂ ਚਾਹੁੰਦੀਆਂ 1000 ਰੁਪਇਆ, ਔਰਤਾਂ ਚਾਹੁੰਦੀਆਂ ਨੇ ਸਾਡੇ ਬੱਚਿਆਂ ਦੇ ਰਹਿਣ ਲਈ ਸੁਖਾਵਾਂ ਮਾਹੌਲ ਹੋਵੇ, ਔਰਤਾਂ ਚਾਹੁੰਦੀਆਂ ਨੇ ਸਾਡੇ ਬੱਚਿਆਂ ਲਈ ਰੋਜ਼ਗਾਰ ਹੋਣ। ਜਿਹੜੀ ਇਹ ਪਾਰਟੀਆਂ ਕਹਿੰਦੀ ਸੀ ਹਰੇ ਪੈਨ ਚਲਾਵਾਂਗੇ, ਇਸ 2.5 ਸਾਲ 'ਚ ਫੇਲ ਹੋ ਗਏ ਇਹ। ਔਰਤਾਂ ਚਾਹੁੰਦੀਆਂ ਨੇ ਸਾਡੇ ਬੱਚੇ ਨਸ਼ੇ ਤੋਂ ਮੁਕਤ ਹੋਣ। ਸੋ ਔਰਤਾਂ ਵਿਚਾਰੀਆਂ ਇਹ ਚਾਹੁੰਦੀਆਂ ਕਿ ਸੋਹਣਾ ਪੰਜਾਬ, ਖੁਸ਼ਹਾਲ ਪੰਜਾਬ ਹੋਵੇ। ਉਸ ਚੀਜ਼ ਨੂੰ ਦੇਖਦੇ ਹੋਏ ਉਹਨਾਂ ਨੇ ਵੱਧ ਚੜ੍ਹ ਕੇ ਕਾਂਗਰਸ ਲਈ VOTING ਕੀਤੀ ਹੈ ਤੇ ਮੈਂ ਸਾਰੀਆਂ ਆਪਣੀਆਂ ਭੈਣਾਂ ਦਾ, ਮਾਵਾਂ ਦਾ ਬਹੁਤ ਬਹੁਤ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਵੀ ਕਰਦੀ ਹਾਂ। Thank you.
ਸੋ ਇਸ ਸਾਡੇ ਨਾਲ ਪੰਜਾਬ ਦੇ ਮਹਿਲਾ ਕਾਂਗਰਸ ਪ੍ਰਧਾਨ Gursharan Kaur Randhawa ਵੱਲੋਂ ਬੜੇ ਬੇਬਾਕੀ ਦੇ ਨਾਲ ਸਵਾਲ ਕੀਤੇ ਗਏ ਨੇ। ਉਹਨਾਂ ਕਿਹਾ ਕਿ ਜੇਕਰ ਡਾਕਟਰ ਧਰਮਵੀਰ ਗਾਂਧੀ ਨੂੰ ਅਸੀਂ ਮੁੱਦੇ ਲੈ ਕੇ ਜਾਵਾਂਗੇ, ਸਾਡੇ ਉਹ ਹੱਲ ਵੀ ਕਰਨਗੇ, ਕਿਉਂਕਿ ਇੱਕ ਵੱਡੀ ਲੀਡ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਇੱਥੋਂ ਸੀਟ ਤੋਂ ਜਿੱਤੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।